ਨਰਕ ਦੀ ਅੱਗ ਜਿਹੜੀ ਹਮੇਸ਼ਾ ਦੀ ਬਲਦੀ ਰਹੇਗੀ, ਹਮੇਸ਼ਾ ਦਾ ਕੀੜਾ ਉਸ ਜਗ੍ਹਾ ਤੇ ਹੋਵੇਗਾ, ਹਮੇਸ਼ਾ ਦੀ ਸਜ਼ਾ ਹੋਏਗੀ। ਉਹ ਸਜ਼ਾ ਚੋਂ ਬਾਹਰ ਕੱਢਣ ਲਈ ਤੁਹਾਨੂੰ 1 ਰੁਪਿਆ ਨਹੀਂ ਖਰਚਣਾ ਪਿਆ, ਮੇਰੇ ਯਿਸੂ ਮਸੀਹ ਨੇ ਮੁੱਲ ਦਿੱਤਾ ਹੈ। ਤੁਹਾਨੂੰ ਮੁਫਤ ਵਿੱਚ ਬਰਕਤ ਮਿਲੀ ਹੈ, ਤੁਹਾਨੂੰ ਮੁਫਤ ਵਿੱਚ ਚੰਗਿਆਈ ਮਿਲੀ ਹੈ, ਉਹਦੇ ਕੋੜੇ ਖਾਏ ਜਾਣ ਦੁਆਰਾ ਚੰਗੇ ਕੀਤੇ ਗਏ ਹਾਂ। ਤੁਹਾਨੂੰ ਮੁਫਤ ਵਿੱਚ ਸਵਰਗ ਦੀ ਟਿਕਟ ਮਿਲੀ ਹੈ, ਤੁਹਾਡੇ ਮੁਫਤ ਵਿੱਚ ਹਰੇਕ ਗੁਨਾਹ ਮਾਫ ਹੋਏ ਹਨ, ਤੁਹਾਨੂੰ ਇੱਕ ਪੈਸਾ ਵੀ ਨਹੀਂ ਦੇਣਾ ਪਿਆ। ਇਸ ਸੰਸਾਰ ਤੇ ਕੋਈ ਵੀ ਵਿਅਕਤੀ ਅਗਰ ਧਨਵਾਨ ਵੀ ਹੈ, ਪਰ ਫਿਰ ਵੀ ਉਹਨੂੰ ਚੈਨ ਨਹੀਂ ਕਿ ਮੈਂ ਮਰ ਕੇ ਕਿੱਥੇ ਜਾਵਾਂਗਾ। ਪਰ ਇਹ ਕਿਰਪਾ ਤੁਹਾਡੇ ਤੇ ਹੋਈ ਹੈ, ਤੁਹਾਨੂੰ ਚੈਨ ਹੈ। ਜਦ ਵੀ ਮੌਤ ਆ ਜਾਏ, ਚਾਹੇ ਕੱਲ ਚਾਹੇ ਅੱਜ, ਧੰਨਵਾਦ ਯਿਸੂ ਦੇ ਬਦਨ ਤੇ ਲਹੂ ਦੇ ਸ਼ਰੀਕ ਹੋਣ ਵਾਲੇ ਲੋਕਾਂ ਲਈ ਵੱਡੀ ਮਹਾਨ ਬਰਕਤ ਹੈ। ਤੁਹਾਡੇ ਕੋਲ ਮੁਫਤ ਵਿੱਚ ਸਵਰਗ ਦੀ ਟਿਕਟ ਮਿਲ ਚੁੱਕੀ ਹੈ। ਤੁਸੀਂ ਸੋਨੇ ਦੀਆਂ ਸੜਕਾਂ ਤੇ ਜਾਓਗੇ, ਸੋਨੇ ਦੇ ਮਹਿਲ 'ਚ ਜਾਓਗੇ, ਸਵਰਗੀ ਦੂਤਾਂ ਦੀ ਤਰ੍ਹਾਂ ਹੋਵੋਗੇ। ਉੱਥੇ ਕੋਈ ਰੋਣਾ, ਕੋਈ ਦੁੱਖ ਨਹੀਂ ਹੋਵੇਗਾ। ਇੰਨੀ ਮਹਾਨ ਤੋਹਫਾ, ਇੰਨਾ ਮਹਾਨ ਬਰਕਤ, ਇੰਨੀ ਮਹਾਨ ਆਸ਼ੀਸ਼।